ਵੈਸੇ ਜਿੱਦ ਕਰਦੇ ਹੀ ਨੇ, ਬਟ ਉਹ ਤਾਂ ਆਪਣੇ ਹੱਥ ਵੱਸ ਹੈਗਾ ਵਾ ਕਿ ਆਪਾਂ ਬੱਚਿਆਂ ਨੂੰ ਕਿਵੇਂ ਹੈਂਡਲ ਕਰਨਾ ਆ। ਤੇ ਜੇ ਆਪਾਂ
ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਲੱਗੇ ਸੀਗੇ ਜੀ ਬੱਚਿਆਂ ਦੀ ਅਲਮਾਰੀ ਨੂੰ ਸਾਫ਼ ਕਰਨ, ਕਿਉਂਕਿ ਇਹ ਕਾਫੀ ਦਿਨ ਹੋ ਗਏ ਸੀਗੇ, ਇਹਨੂੰ ਅਸੀਂ ਸੈੱਟ ਨਹੀਂ ਕੀਤਾ ਸੀਗਾ। ਤੇ ਚਲੋ ਆਪਾਂ ਤੁਹਾਨੂੰ ਦੱਸਾਂਗੇ ਜੀ ਕਿ ਇਹਨੂੰ ਅਸੀਂ ਕਿਵੇਂ ਅਸੀਂ ਆਪਣੀ ਅਲਮਾਰੀ ਨੂੰ ਮੈਨੇਜ ਕਰਦੇ ਹਾਂ, ਕਿਵੇਂ ਰੱਖਦੇ ਹਾਂ। ਤੇ ਤੁਸੀਂ ਵੀ ਜੇ ਤੁਹਾਨੂੰ ਵਧੀਆ ਲੱਗੂਗਾ ਤੇ ਤੁਸੀਂ ਵੀ ਉਵੇਂ ਸੈੱਟ ਕਰ ਲਿਓ। ਤੇ ਬਾਕੀ ਵੇਖਿਓ ਫਿਰ ਅਸੀਂ ਕਿੱਥੇ ਕਿੱਥੇ ਕੀ ਕੀ ਸਮਾਨ ਰੱਖਿਆ ਤੇ ਕਿਹੜੇ ਕਿਹੜੇ ਸਾਡੇ ਕੋਲੇ ਟੋਇਜ਼ ਸੀਗੇ। ਤੇ ਪੂਰੀ ਵੀਡੀਓ ਜ਼ਰੂਰ ਦੇਖਿਓ, ਅੱਧ ਵਿਚਾਲੇ ਵੇਖੋਗੇ ਤੇ ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗਣੀ ਹੈਗੀ। ਤੁਸੀਂ ਪੂਰੀ ਵੀਡੀਓ ਦੇਖੋਗੇ ਫੇਰ ਹੀ ਪਤਾ ਲੱਗੂਗਾ ਕਿ ਹਾਂ ਬਾਈ ਅਸੀਂ ਕਿਵੇਂ ਰੱਖਣਾ ਹੈ, ਕਿਵੇਂ ਨਹੀਂ। ਤੇ ਜੇ ਤੁਹਾਡੇ ਬੱਚੇ ਇੱਧਰ ਉੱਧਰ ਸਮਾਨ ਫੈਲਾ ਕੇ ਰੱਖਦੇ ਆ ਨਾ, ਤਾਂ ਉਹਨਾਂ ਨੂੰ ਸਿਖਾਇਆ ਕਰੋ ਕਿ ਭਾਈ ਹਾਂ ਬਈ ਇੱਥੋਂ ਤੁਸੀਂ ਚੀਜ਼ ਚੁੱਕੀ ਆ ਤੇ ਇੱਥੇ ਰੱਖਣੀ ਆ। ਇਹ ਨਹੀਂ ਆ ਕਿ ਕਦੀ ਇੱਧਰ ਖਿਲਰੇ ਹੋਣ, ਅੱਧੇ ਕੁ ਉੱਧਰ ਖਿਲਰੇ ਹੋਣ।
ਤੇ ਚਲੋ ਕਰਦੇ ਹਾਂ ਜੀ ਕੁਝ ਸੈਟਿੰਗ। ਇਹਦੇ ਵਿੱਚ ਸਾਡੇ ਪਜ਼ਲਸ ਵਗੈਰਾ ਨੇ। ਇਹ ਸਭ ਪਜ਼ਲਸ ਨੇ ਤੇ ਇਹ ਅਸੀਂ ਰੱਖਣ ਲੱਗੇ ਹਾਂ ਜੀ ਇੱਕ ਜਗ੍ਹਾ ਤੇ। ਇਹ ਸਭ ਸਾਡੇ ਇੱਕ ਇਹਨਾਂ ਨੂੰ ਆਪਾਂ ਥੈਲੇ 'ਚ ਪਾਇਆ ਹੋਇਆ ਹੈ, ਕਿਉਂਕਿ ਇਹ ਸਾਰੇ ਅਲੱਗ-ਅਲੱਗ ਨੇ, ਅਲੱਗ-ਅਲੱਗ ਇਹਨਾਂ ਦੇ ਪਾਰਟਸ ਨੇ। ਹੈ ਤਾਂ ਇਹ ਇੱਕ ਹੀ, ਬਟ ਇਹ ਸਭ ਅਲੱਗ ਨੇ। ਦੇਖੋ ਜਿੱਦਾਂ ਇਹ ਦੋ ਹੋ ਗਏ, ਇਹ ਹੋ ਗਏ। ਇਹਨਾਂ ਨੂੰ ਆਪਾਂ ਛੋਟੇ-ਛੋਟੇ ਥੈਲੇ 'ਚ ਪਾ ਕੇ ਰੱਖਿਆ ਆ ਕਿ ਸਿਰਫ ਇਹ ਪੂਰਾ ਇਹਨੂੰ ਅਸੀਂ ਪੂਰੇ ਨੂੰ ਥੈਲੇ 'ਚ ਪਾਇਆ ਹੋਇਆ ਆ ਤਾਂ ਕਿ ਸਾਨੂੰ ਇਹ ਆਸਾਨੀ ਦੇ ਨਾਲ ਲੱਭ ਸਕੇ। ਇਹ ਵੀ ਪਜ਼ਲਸ ਨੇ। ਸਾਰੇ ਪਜ਼ਲਸ ਅਸੀਂ ਇੱਕ ਸਾਈਡ ਤੇ ਰੱਖਾਂਗੇ। ਇਹ ਸਭ ਸਾਡੇ ਪਜ਼ਲਸ ਨੇ, ਇਹਨਾਂ ਨੂੰ ਅਸੀਂ ਇੱਕ ਜਗ੍ਹਾ ਤੇ ਇਕੱਠੇ ਕਰਕੇ ਰੱਖਾਂਗੇ। ਇਹ ਵੀ ਸਾਡੇ ਪਜ਼ਲਸ ਨੇ। ਜਿੰਨੇ ਵੀ ਸਾਡੇ ਪਜ਼ਲਸ ਵਗੈਰਾ ਨੇ, ਉਹ ਅਸੀਂ ਸਾਰੇ ਇੱਕ ਜਗ੍ਹਾ ਤੇ ਰੱਖ ਰਹੇ ਹਾਂ। ਇਹ ਵੀ, ਇਹ ਬੋਰਡ ਦੇ ਉੱਤੇ ਇਹਦੇ, ਹਾਂ, ਇਹਦਾ ਇਹ ਵਾਲਾ ਸੀਗਾ। ਇਹਨਾਂ ਨੂੰ ਅਸੀਂ ਇੱਕ ਜਗ੍ਹਾ ਤੇ ਸਾਰਿਆਂ ਨੂੰ ਰੱਖਦੇ ਪਏ ਹਾਂ। ਚਲੋ, ਇਹ ਸਾਡੇ ਸਾਰੇ ਪਜ਼ਲਸ ਵਗੈਰਾ ਹੋ ਗਏ। ਇਹਨਾਂ ਨੂੰ ਅਸੀਂ ਲਗਾ ਦਿੰਦੇ ਹਾਂ ਜੀ ਇਸਦੇ ਉੱਪਰ। ਚਲੋ, ਇਹ ਸਾਡੇ ਸਾਰੇ ਹੋ ਗਏ। ਚਲੋ, ਇਹ ਸਾਡੇ ਸਾਰੇ ਹੋ ਗਏ ਜੀ ਪਜ਼ਲਸ। ਇਹ ਅਸੀਂ ਪਜ਼ਲਸ ਲਗਾ ਦਿੱਤੇ ਨੇ। ਹੁਣ ਉਸ ਤੋਂ ਬਾਅਦ ਦੇਖਦੇ ਹਾਂ ਕਿ ਇਹਦੇ ਵਿੱਚ ਸਾਡਾ ਕੀ ਕੀ ਹੈ।
ਇਹ ਹੁਣ ਅਸੀਂ ਸਾਰਾ ਸਮਾਨ ਇਹ ਬਾਹਰ ਕੱਢ ਲੈਂਦੇ ਆ। ਇਹਦੇ ਵਿੱਚ ਵੈਸੇ ਤਾਂ ਸਾਡੇ, ਕਿਉਂਕਿ ਮੈਂ ਤੁਹਾਨੂੰ ਦੱਸਦੀ ਆ, ਮੈਂ ਸਾਰਾ ਹੀ ਜੋ ਟੌਇਜ਼ ਵਗੈਰਾ ਹੁੰਦੇ ਨੇ, ਮੈਂ ਉਹਨਾਂ ਨੂੰ ਸਮੇਟ ਕੇ ਹੀ ਰੱਖਦੀ ਆ। ਤੇ ਇਹ ਸਾਡੇ ਸੀਗੇ ਕਾਰਡਸ, ਜਿਹੜੇ ਕਿ ਅਸੀਂ ਇੱਕ ਜਗ੍ਹਾ ਤੇ ਹੀ ਸਾਰੇ ਰੱਖੇ ਹੋਏ ਨੇ। ਜਿਵੇਂ ਇਹ ਪਜ਼ਲਸ ਵਗੈਰਾ ਦਾ ਹੋ ਗਿਆ, ਇਹ ਸਾਰੇ ਕਾਰਡ ਵੀ, ਇਹ ਕਾਰਡ ਤਾਂ ਅਸੀਂ ਇਹਦੇ ਵਿੱਚ ਰੱਖਾਂਗੇ, ਬਟ ਇਹਦੇ ਵਿੱਚ ਅਸੀਂ ਪਜ਼ਲ ਵਗੈਰਾ ਜਾਂ ਜਿਹੜੇ ਇਹ ਬੋਰਡ ਆ, ਇਹ ਵੀ ਪਜ਼ਲਸ ਹੀ ਆ, ਇਹ ਸਾਰੇ ਅਸੀਂ ਇੱਕ ਜਗ੍ਹਾ ਤੇ ਰੱਖ ਦਿੱਤੇ ਨੇ। ਬਟ ਇਹਨਾਂ ਨੂੰ ਅਸੀਂ ਕੱਲੇ ਕੱਲੇ ਨੂੰ ਦੇਖੋ ਥੈਲੀਆਂ 'ਚ ਪਾ ਕੇ ਰੱਖਿਆ ਹੋਇਆ ਹੈ। ਇੱਕ ਇੱਕ ਨੂੰ ਜਦੋਂ ਅਸੀਂ ਕੱਢਦੇ ਹਾਂ, ਇੱਕ ਥੈਲੀ ਅਸੀਂ ਬਾਹਰ ਕੱਢਦੇ ਹਾਂ, ਫਿਰ ਬੱਚਿਆਂ ਨੂੰ ਦੇ ਕੇ ਫਿਰ ਐਦਾਂ ਹੀ ਅਸੀਂ ਪੈਕ ਕਰਕੇ ਅੰਦਰ ਰੱਖ ਦਿੰਦੇ ਹਾਂ। ਤੇ ਹੁਣ ਅਸੀਂ ਇੱਥੇ ਰੱਖਣ ਲੱਗੇ ਹਾਂ ਜੀ ਕਾਰਡਸ। ਇਹ ਵੀ ਅਸੀਂ ਦੇਖੋ ਪ੍ਰੋਪਰ ਥੈਲੀ 'ਚ ਪਾ ਕੇ ਰੱਖੇ ਹੋਏ ਆ। ਇਹ ਵੈਜੀਟੇਬਲਸ ਕਾਰਡ ਨੇ, ਹੋਰ ਐਨੀਮਲਸ ਵਗੈਰਾ ਜਾਂ ਕਾਊਂਟਿੰਗ ਵਾਲੇ ਸਾਰੇ ਇਹਦੇ ਵਿੱਚ ਮਿਕਸ ਨੇ, ਬਟ ਅਸੀਂ ਰੱਖੇ ਹੋਏ ਇਹਨਾਂ ਨੂੰ ਇੱਕਦਮ ਪੋਲੀਥੀਨ 'ਚ। ਬਾਕੀ ਐਨੀਮਲਸ, ਕਾਊਂਟਿੰਗ ਵਗੈਰਾ ਸਭ ਕਾਰਡਸ ਨੇ ਇਹਦੇ ਵਿੱਚ। ਤੇ ਹੁਣ ਰਹਿ ਗਿਆ ਇਹ ਵਾਲਾ ਸਾਡਾ, ਤੇ ਇਹਦੇ ਵਿੱਚ ਸਾਡੀਆਂ ਨੇ ਬੁੱਕਸ। ਇਹ ਸਾਡੀਆਂ ਸਾਰੀਆਂ ਬੁੱਕਸ ਨੇ ਜੋ ਕਿ ਅਸੀਂ ਇੱਕ ਜਗ੍ਹਾ ਤੇ ਰੱਖੀਆਂ ਨੇ। ਇਹ ਸਾਡਾ ਫਿਸ਼ ਵਾਲਾ ਟੌਏ, ਇਹ ਫਿਸ਼ ਇਹਨਾਂ ਦੇ ਸਾਥ, ਇਹਨੂੰ ਅਸੀਂ ਇੱਥੇ ਰੱਖ ਦਿੰਦੇ ਹਾਂ ਤੇ ਫਿਸ਼ ਨੂੰ ਅਸੀਂ ਇੱਥੇ। ਇਹ ਸੀਗੇ ਸਾਡੇ ਐਨੀਮਲ ਜੋ ਕਾਰਡ ਆ, ਕਾਰਡ ਦੇ ਨਾਲ ਅਸੀਂ ਇੱਕ ਇੱਕ ਕਾਰਡ ਦੇ ਉੱਤੇ ਨਾਲ ਹੀ ਐਨੀਮਲਸ ਵਗੈਰਾ ਰੱਖ ਕੇ ਬੱਚੇ ਨੂੰ ਅਸੀਂ ਦੱਸਦੇ ਹਾਂ ਕਿ ਹਾਂ ਜੀ, ਇਹ ਸਾਡਾ ਐਨੀਮਲ ਆ। ਮਤਲਬ ਜਿੰਨੇ ਤੁਹਾਨੂੰ ਇੱਥੇ ਟੌਇਜ਼ ਮਿਲਣਗੇ ਨਾ, ਇਹ ਸਾਰੇ ਸਟੱਡੀ ਦੇ ਰਿਲੇਟਡ ਹੀ ਨੇ, ਕੋਈ ਫਾਲਤੂ ਇਹਦੇ ਵਿੱਚ ਟੌਇਜ਼ ਨਹੀਂ ਹੈਗਾ। ਸਾਰੇ ਇੱਕਦਮ ਸਟੱਡੀ ਦੇ ਜੋ ਰਿਲੇਟਡ ਨੇ, ਜੋ ਦਿਮਾਗ ਦੇ ਟੌਇਜ਼ ਆ, ਮਤਲਬ ਮਾਈਂਡ ਦੇ, ਕਿ ਹਾਂ ਬਾਈ ਕੰਮ ਦੇ ਹੀ ਸਾਰੇ ਟੌਇਜ਼ ਨੇ, ਕੋਈ ਫਾਲਤੂ ਦੇ ਟੌਇਜ਼ ਨਹੀਂ ਹੈ ਇਹਦੇ ਵਿੱਚ ਸਾਡੇ ਕੋਲੇ ਤਾਂ ਜੀ। ਤੇ ਮੈਂ ਵੀ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਸਟੱਡੀ ਦੇ ਰਿਲੇਟਡ ਹੀ ਟੌਇਜ਼ ਵਗੈਰਾ ਉਹਨਾਂ ਨੂੰ ਲੈ ਕੇ ਦਿਆ ਕਰੋ। ਬੱਚੇ ਤਾਂ ਵੈਸੇ ਜਿੱਦ ਕਰਦੇ ਹੀ ਨੇ, ਬਟ ਉਹ ਤਾਂ ਆਪਣੇ ਹੱਥ ਵੱਸ ਹੈਗਾ ਵਾ ਕਿ ਆਪਾਂ ਬੱਚਿਆਂ ਨੂੰ ਕਿਵੇਂ ਹੈਂਡਲ ਕਰਨਾ ਆ। ਤੇ ਜੇ ਆਪਾਂ ਸਟਾਰਟਿੰਗ ਤੋਂ ਹੀ ਬੱਚਿਆਂ ਨੂੰ, ਮਤਲਬ ਉਹਨਾਂ ਨੂੰ ਨੌਲੇਜ ਦੇ ਟੌਇਜ਼ ਵਗੈਰਾ ਲੈ ਕੇ ਦੇਵਾਂਗੇ ਕਿ ਹਾਂ ਬਾਈ ਜਿਨ੍ਹਾਂ ਨਾਲ ਉਹਨਾਂ ਦਾ ਦਿਮਾਗ ਜੋ ਹੈ ਡਿਵੈਲਪ ਹੋ ਸਕੇ, ਤਾਂ ਵਧੀਆ ਆ। ਇਹ ਵੀ ਸਾਡਾ ਇੱਕ ਟੌਇਜ਼ ਹੀ ਹੈ, ਇਹਨੂੰ ਅਸੀਂ ਰੱਖਾਂਗੇ ਜੀ ਇਹਦੇ ਵਿੱਚ। ਤੇ ਬਾਕੀ ਜਿਹੜੇ ਮੈਂ ਤੁਹਾਨੂੰ ਦੱਸਿਆ ਜਿੱਦਾਂ ਪਜ਼ਲ ਸੀ ਉਹਨਾਂ ਦੀਆਂ ABC, ਇਹ ਸ਼ੇਪਸ ਵਗੈਰਾ ਦਾ ਨੇ, ABC counting, ਇਹ ਸਭ ਤੁਹਾਨੂੰ ਪਤਾ ਜਿਵੇਂ ਅਸੀਂ ਇੱਥੇ ਰੱਖਿਆ ਹੋਇਆ। ਇਹ ਸਾਰਾ ਸਮਾਨ ਅਸੀਂ ਇਹਦੇ ਵਿੱਚ ਰੱਖਿਆ ਹੋਇਆ। ਇੱਕ ਫੇਰ ਰਹਿ ਗਿਆ, ਇਹ ਸਾਰਾ ਇੱਧਰ। ਇਹ ਸਾਡਾ ਪਿਆਨੋ ਆ, ਇਹਨੂੰ ਅਸੀਂ ਲਾਵਾਂਗੇ ਜੀ ਇੱਥੇ।
ਇਹ ਅਸੀਂ ਕਲਰਸ ਦਾ ਬੈਗ ਆ। ਇਹਦੇ ਵਿੱਚ ਅਸੀਂ ਡਰਾਇੰਗ ਦੇ ਰਿਲੇਟਿਡ, ਜਿੱਦਾਂ ਡਰਾਇੰਗ ਦੇ ਰਿਲੇਟਿਡ ਬੁੱਕਸ ਵਗੈਰਾ ਨੇ ਜਾਂ ਕਲਰਸ ਨੇ ਜਾਂ ਪੇਂਟਿੰਗ ਕਲਰਸ ਵਗੈਰਾ ਹੋ ਗਏ, ਇਹ ਸਾਰੇ ਅਸੀਂ ਰੱਖੇ ਹੋਏ ਆ ਜੀ ਇਸ ਬੈਗ 'ਚ। ਇਹ ਅਸੀਂ ਅਲੱਗ ਤੋਂ ਹੀ ਥੈਲਾ ਲਗਾਇਆ ਹੋਇਆ ਆ ਤੇ ਸਾਰੇ ਕਲਰ ਆਪਾਂ ਦੇਖੋ, ਕ੍ਰਿਓਨਸ ਹੋ ਗਏ, ਕਲਰਸ ਹੋ ਗਏ, ਇਹਨਾਂ ਲਈ ਆਪਾਂ ਇੱਕ ਥੈਲਾ ਲਗਾਇਆ ਹੋਇਆ ਕਿ ਸਾਰੇ ਅਸੀਂ ਇਹਦੇ ਵਿੱਚ ਥੈਲੇ 'ਚ ਰੱਖ ਦਿੰਦੇ ਆ। ਇਹਦੇ ਵਿੱਚ ਕਲਰਸ ਹੋ ਗਏ, ਜੋ ਵੀ ਕ੍ਰਿਓਨਸ ਆ ਜਾਂ ਪੇਂਟਿੰਗ ਵਗੈਰਾ ਦੇ, ਇਹ ਵੀ ਅਸੀਂ ਇਹਦੇ ਵਿੱਚ ਪਾਵਾਂਗੇ ਜੀ। ਕਲਰਸ ਵਾਲੇ ਦੇ ਵਿੱਚ ਹੀ ਇਹ ਵੀ ਪਾਵਾਂਗੇ। ਇਹ ਕਲਰ ਤਾਂ ਵੈਸੇ ਤਿੰਨ ਨੇ, ਬਟ ਇਹਨਾਂ ਨੂੰ ਮਿਕਸ ਕਰਕੇ ਹੋਰ ਵੀ ਕਲਰ ਬਣ ਜਾਣ। ਜੇ ਤੁਸੀਂ ਕੁਝ ਵੀ ਇਹਨਾਂ ਟੌਇਜ਼ ਦੇ ਬਾਰੇ ਪੁੱਛਣਾ ਚਾਹੁੰਦੇ ਤਾਂ ਮੈਂ ਤੁਹਾਨੂੰ ਵੀਡੀਓਜ਼ ਅਲੱਗ ਤੋਂ ਬਣਾ ਦੇਵਾਂਗੀ। ਤੇ ਚਲੋ, ਇਹ ਸਾਡਾ ਹੋ ਗਿਆ ਹੁਣ ਕਲਰਸ ਵਾਲਾ ਬੈਗ। ਇਹਨੂੰ ਰੱਖ ਦਿੰਦੇ ਜੀ ਅਸੀਂ ਇਹਦੇ ਉੱਤੇ। ਇਹ ਸਾਡੇ ਐਨੀਮਲਸ ਦੋ ਫੇਰ ਇੱਥੇ ਘੁੰਮੀ ਜਾਂਦੇ ਆ। ਇੱਕ ਦੋ ਟੌਇਜ਼ ਫਿਰ ਵੀ ਇੱਧਰ ਉੱਧਰ ਹੋ ਹੀ ਜਾਂਦੇ ਆ। ਤੇ ਇਹ ਸੀਗੀਆਂ ਬੁੱਕਸ। ਇਹ ਆਪਾਂ ਇਹਦੇ ਵਿੱਚ ਰੱਖਾਂਗੇ। ਵੈਸੇ ਤਾਂ ਇਹ ਵੀ ਸਾਡਾ ਪਜ਼ਲਸ ਆ, ਪਰ ਆਪਾਂ ਇਹਨੂੰ ਇਹਦੇ ਨਾਲ ਨਹੀਂ ਰੱਖਣ ਡੇ ਕਿਉਂਕਿ ਇਹਦੇ ਛੋਟੇ ਛੋਟੇ ਜਿਹੇ ਪਾਰਟਸ ਨੇ ਜਿਹੜੇ ਗੁੰਮ ਹੋ ਸਕਦੇ ਨੇ, ਤੇ ਇਸ ਲਈ ਇਸ ਨੂੰ ਅਸੀਂ ਅਲੱਗ ਤੋਂ ਹੀ ਰੱਖਾਂਗੇ। ਬਾਕੀ ਇਹ ਸਾਡੇ ਬਾਕਸ, ਇਹ ਥੋੜ੍ਹੀਆਂ ਜਿਹੀਆਂ ਬੁੱਕਸ ਨੇ। ਬੁੱਕਸ ਤੁਹਾਨੂੰ ਜਿੱਦਾਂ ਦੱਸਿਆ ਕਿ ਮੈਂ ਇੱਕ ਜਗ੍ਹਾ ਤੇ ਹੀ ਰੱਖਦੀ ਪਈ ਹਾਂ। ਜੋ ਸਕੂਲ ਦੇ ਰਿਲੇਟਡ ਬੁੱਕਸ ਨੇ, ਉਹ ਅਸੀਂ ਰੱਖ ਦਿੱਤੀਆਂ ਜੀ। ਇਹ ਅਸੀਂ ਰੱਖ ਦਿੱਤੀਆਂ ਸਾਰੀਆਂ ਇੱਕ ਜਗ੍ਹਾ ਤੇ। ਇਹ ਬਲੌਕਸ, ਇਹ ਸੀਗੇ ਪਲੇਡੋ, ਜਿਹੜੇ ਕਿ ਆਪਾਂ ਇੱਕ ਜਗ੍ਹਾ ਰੱਖ। ਇਹ ਜਿਹੜਾ ਛੋਟਾ ਮੋਟਾ ਸਮਾਨ ਹੈ, ਇਹ ਅਸੀਂ ਇਹਦੇ ਵਿੱਚ ਹੀ ਰੱਖਾਂਗੇ ਤਾਂ ਕਿ ਇਹ ਬਾਹਰ ਫੈਲੇ ਨਾ। ਇਹ ਅਲੱਗ ਤੋਂ ਥੈਲਾ ਲਗਾਇਆ ਹੋਇਆ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਛੋਟੇ ਛੋਟੇ ਕਾਰਸ ਵਗੈਰਾ, ਮੌਨਸਟਰ ਟਰੱਕ, ਐਰੋਪਲੇਨ, ਇਹ ਅਸੀਂ ਅਲੱਗ ਤੋਂ ਥੈਲੇ ਦੇ ਵਿੱਚ ਰੱਖੇ ਹੋਏ ਆ।
ਇਹ ਜਿਹੜਾ ਫਿਸ਼ ਦਾ ਸਮਾਨ ਫਿਸ਼ ਦੇ ਨਾਲ ਸੀਗਾ, ਇਹਨੂੰ ਅਸੀਂ ਉੱਥੇ ਹੀ ਰੱਖਾਂਗੇ। ਵੈਸੇ ਤਾਂ ਪੂਰੀ ਕੋਸ਼ਿਸ਼ ਕਰੀਦੀ ਆ ਕਿ ਹਾਂ ਬਈ ਸਮਾਨ ਇਹ ਸੈੱਟ ਰਵੇ, ਬਟ ਫਿਰ ਵੀ ਇੱਧਰ ਉੱਧਰ ਹੋ ਜਾਂਦਾ ਆ। ਪਰ ਮੈਨੂੰ ਕਦੇ ਵੀ ਇਹ ਸਮਾਨ, ਆਪਣੇ ਟੌਇਜ਼, ਮੈਨੂੰ ਲੱਗਦਾ ਬੱਚਿਆਂ ਨੂੰ ਲੱਭਣ 'ਚ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਇਹ ਸਾਹਮਣੇ ਲੱਗੇ ਹੋਏ ਨੇ, ਇੱਕਦਮ ਸਾਫ਼ ਪਤਾ ਲੱਗਦਾ ਪਿਆ ਹੈ ਕਿ ਹਾਂ ਬਈ ਕਿਹੜਾ ਟੌਇਜ਼ ਕਿੱਥੇ ਰੱਖਿਆ ਹੋਇਆ ਆ। ਤੇ ਜੇ ਤੁਸੀਂ ਵੀ ਇਸ ਢੰਗ ਨਾਲ ਅਲਮਾਰੀ ਨੂੰ ਆਪਣੀ ਨੂੰ ਸੈੱਟ ਕਰਕੇ ਰੱਖੋਗੇ ਤਾਂ ਤੁਹਾਨੂੰ ਵੀ ਕੋਈ ਦਿੱਕਤ ਨਹੀਂ ਆਏਗੀ ਤੇ ਤੁਹਾਡੇ ਬੱਚਿਆਂ ਨੂੰ ਵੀ ਕੋਈ ਦਿੱਕਤ ਨਹੀਂ ਆਏਗੀ। ਬਸ ਇਹ ਆ ਕਿ ਉਹਨਾਂ ਨੂੰ ਦੱਸਣਾ ਹੈ ਕਿ ਹਾਂਜੀ, ਜਿੱਥੋਂ ਤੁਸੀਂ ਚੁੱਕ ਕੇ ਲੈ ਕੇ ਆਏ ਆ, ਜਿੱਥੋਂ ਤੁਸੀਂ ਆਪਣਾ ਖਿਡੌਣਾ ਲੈ ਕੇ ਆਏ ਆ, ਉੱਥੇ ਹੀ ਜਾ ਕੇ ਫਿਰ ਵਾਪਸ ਰੱਖਣਾ ਆ, ਨਹੀਂ ਤੇ ਤੁਹਾਨੂੰ ਖਿਡੌਣਾ ਨਹੀਂ ਮਿਲੂਗਾ। ਤੇ ਜੇ ਤੁਸੀਂ ਉਹਨੂੰ ਇਹ ਚੀਜ਼ਾਂ ਸਿਖਾਓਗੇ ਤਾਂ ਉਹ ਹਮੇਸ਼ਾ ਆਪਣੀ ਚੀਜ਼ ਨੂੰ ਸੰਭਾਲ ਕੇ ਹੀ ਰੱਖੇਗਾ। ਤੇ ਚਲੋ, ਇਹ ਸੀਗੇ ਕਾਰਸ ਵਗੈਰਾ, ਕੁਝ ਛੋਟੇ ਛੋਟੇ ਟੌਇਜ਼, ਇਹ ਆਪਾਂ ਇੱਥੇ ਰੱਖ ਦਿੰਦੇ ਆ। ਇਹ ਵੀ ਸਾਡਾ ਇੱਕ ਗੇਮ ਹੀ ਆ, ਇਹਨੂੰ ਅਸੀਂ ਰੱਖਣ ਲੱਗੇ ਹਾਂ ਜੀ। ਲਾਟੂ। ਇਹ ਜਿਹੜੀ ਛੋਟੀ ਛੋਟੀ ਆ, ਇਹਨਾਂ ਨੂੰ ਅਸੀਂ ਇੱਥੇ। ਤੇ ਹੁਣ ਤੁਸੀਂ ਦੱਸਿਓ, ਇਹ ਸਾਡੀ ਟੌਇਜ਼ ਵਾਲੀ ਅਲਮੀਰਾ ਤੁਹਾਨੂੰ ਕਿਵੇਂ ਲੱਗੀ? ਦੱਸੋ ਜੀ, ਤੁਹਾਨੂੰ ਇਹ ਸਾਡੀ ਅਲਮਾਰੀ ਕਿਵੇਂ ਲੱਗੀ? ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗਾ ਹੋਵੇਗਾ ਤੇ ਤੁਸੀਂ ਵੀ ਇਦਾਂ ਹੀ ਆਪਣੇ ਬੱਚਿਆਂ ਦੇ ਸਮਾਨ ਨੂੰ ਸੈੱਟ ਕਰਕੇ ਰੱਖ ਸਕਦੇ ਹੋ, ਇਦਾਂ ਹੀ ਜਿਵੇਂ ਅਸੀਂ ਇਹਨਾਂ ਨੂੰ ਸੈੱਟ ਕੀਤਾ। ਸਾਰੇ ਅਲੱਗ-ਅਲੱਗ ਚੀਜ਼ਾਂ ਅਲੱਗ-ਅਲੱਗ ਜਗ੍ਹਾ ਤੇ ਰੱਖੀਆਂ ਹੋਈਆਂ ਵਾ ਤੇ ਹੁਣ ਮਿਲਣੀਆਂ ਆਸਾਨ ਆ ਕਿ ਕੋਈ ਵੀ ਚੀਜ਼ ਉਠਾਵਾਂਗੇ ਤਾਂ ਮਿਲ ਜਾਊਗੀ ਸਾਨੂੰ।
ਗਾਇਸ, ਉਹ ਛੋਟੇ ਟੌਇਜ਼ ਸੀਗੇ ਜਿਹੜੇ ਆਪਾਂ ਅਲਮਾਰੀ ਦੇ ਵਿੱਚ ਰੱਖੇ ਤੇ ਇਹ ਥੋੜੇ ਬਿਗ ਟੌਇਜ਼ ਨੇ, ਇਹਨਾਂ ਵਾਸਤੇ ਆਪਾਂ ਅਲੱਗ ਤੋਂ ਜਗ੍ਹਾ ਬਣਾਈ ਹੋਈ ਆ। ਤੇ ਇਹ ਸੀਗੇ ਸਾਡੇ ਕੁਝ ਬਿਗ ਟੌਏ ਜਿਹੜੇ ਆਪਾਂ ਇਹਦੇ ਵਿੱਚ ਰੱਖੇ ਹੋਏ ਨੇ। ਇਹਦੇ ਵਿੱਚ ਹਾਕੀ ਆ, ਬੈਟ ਬਾਲ ਆ, ਬਾਲ ਆ। ਤੇ ਇਹ ਸੀਗੇ ਸਾਡਾ ਇੱਕ ਹੋਰ ਬਕਟ ਤੇ ਇਹਦੇ ਵਿੱਚ ਕਿਚਨ ਸੈੱਟ ਆ, ਬਾਕੀ ਹੋਰ ਛੋਟੇ ਟੌਇਜ਼ ਆ। ਇਹ ਸਾਡੇ ਬੀਚ ਟੌਏ ਆ, ਫੁੱਟਬਾਲ ਆ, ਬਾਲ, ਬੀਚ ਬਾਲ ਤੇ ਬੀਚ ਟੌਇਜ਼ ਵਗੈਰਾ ਇਹਦੇ ਵਿੱਚ ਰੱਖੇ ਸਾਰੇ ਆਪਾਂ ਇੱਕ ਜਗ੍ਹਾ ਤੇ। ਤੇ ਇਹ ਜਗ੍ਹਾ ਜਿਹੜੀ ਜ਼ਿਆਦਾ ਘੇਰਦੇ ਸੀਗੇ, ਇਸੇ ਕਰਕੇ ਆਪਾਂ ਇਹਨਾਂ ਨੂੰ ਅਲਮਾਰੀ ਦੇ ਵਿੱਚ ਨਹੀਂ ਰੱਖਿਆ। ਇਹਨਾਂ ਵਾਸਤੇ ਆਪਾਂ ਅਲੱਗ ਤੋਂ ਜਗ੍ਹਾ ਬਣਾਈ ਹੋਈ ਆ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਹਾਨੂੰ ਵੀ ਕੋਈ ਟੌਇਜ਼ ਦੇ ਬਾਰੇ ਜਾਂ ਇਨਫੋਰਮੇਸ਼ਨ ਚਾਹੀਦੀ ਆ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਤੇ ਆਪਾਂ ਤੁਹਾਨੂੰ ਉਹਦੇ ਬਾਰੇ ਫੁੱਲ ਵੀਡੀਓ ਬਣਾ ਕੇ ਜ਼ਰੂਰ ਸ਼ੇਅਰ ਕਰਾਂਗੇ। ਜਿੰਨੀ ਕੁ ਹੋ ਸਕਦੀ ਹੈ ਨਾ, ਤੁਹਾਨੂੰ ਆਪਾਂ ਹੈਲਪ ਕਰ ਦਾਂਗੇ। ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। Thank you, ਧੰਨਵਾਦ ਤੁਹਾਡਾ ਬਹੁਤ ਬਹੁਤ।